ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਕੀੜੀ ਅੱਡੇ ਦੀ। ਦੱਸ ਦਈਏ ਕਿ ਆਏ ਦਿਨ ਇਸ ਅੱਡੇ ਦੇ ਵਿੱਚ ਕੋਈ ਨਾ ਕੋਈ ਵਾਰਦਾਤ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਦਿਖਾ ਰਿਹਾ ਨਾਲ ਦੀ ਸਕਰੀਨ ਤੇ। ਹੁਣ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇੱਕ ਦੁਕਾਨ ਤੇ, ਜਿੱਥੋਂ ਕਹਿੰਦੇ ਨੇ ਰਾਤ ਦੇ ਸਮੇਂ ਚੋਰਾਂ ਵੱਲੋਂ ਬੈਟਰੀਆਂ ਜਿਹੜੀਆਂ ਚੋਰੀ ਕੀਤੀਆਂ ਗਈਆਂ। ਦੱਸ ਦਈਏ ਕਿ ਇਸ ਦੇ ਦੁਕਾਨ ਦੇ ਨਾਲ ਹੀ ਕੁਝ ਦੂਰੀ ਤੇ ਜਿਹੜਾ ਪੁਲਿਸ ਦਾ ਨਾਕਾ ਵੀ ਹੈਗਾ, ਪੁਲਿਸ ਦਾ ਨਾਕਾ, ਲੇਕਿਨ ਕਹਿੰਦੇ ਨੇ ਉੱਥੇ ਮੁਲਾਜ਼ਮ ਕੋਈ ਵੀ ਰਾਤ ਨੂੰ ਨਹੀਂ ਹੁੰਦਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ਼ ਹੈ। ਦੱਸ ਦਈਏ ਕਿ ਜਿੱਥੇ ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ, ਉੱਥੇ ਪ੍ਰਸ਼ਾਸਨ ਤੇ ਵੀ ਕਾਫੀ ਜਿਹੜੇ ਸਵਾਲ ਉਠਾਏ ਗਏ ਨੇ। ਦੱਸ ਦਈਏ ਕਿ ਪਿਛਲੇ ਦਿਨੀ ਇਸ ਏਰੀਏ ਦੇ ਵਿੱਚ ਦੁਕਾਨ ਹੈਗੀ ਅੱਡੇ ਦੇ ਵਿੱਚ, ਉੱਥੇ ਇੱਕ ਹਮਲਾ ਵੀ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਤੇਜ਼ ਹਥਿਆਰ ਨਾਲ ਹਮਲਾ ਕੀਤਾ ਗਿਆ ਸੀ ਤੇ ਇੱਕ ਜਿਹੜਾ ਉਹ ਦੁਕਾਨਦਾਰ ਸੀਗਾ ਉਹ ਘਾਇਲ ਵੀ ਹੋਇਆ ਸੀਗਾ, ਜਿਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਕੰਪਲੇਨ ਕੀਤੀ ਗਈ ਸੀ, ਲੇਕਿਨ ਅਜੇ ਤੱਕ ਜਿਹੜੀ ਹੈ ਉਸ ਤੇ ਵੀ ਕੋਈ ਕਾਰਵਾਈ ਜਿਹੜੀ ਪੁਲਿਸ ਵੱਲੋਂ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਉਹਨਾਂ ਵਿੱਚ ਵੀ ਕਾਫੀ ਰੋਸ ਆ ਸਰਕਾਰ ਦੇ ਪ੍ਰਤੀ। ਉਹਨਾਂ ਨੇ ਕਿਹਾ ਵੀ ਸਰਕਾਰਾਂ ਬੜੀਆਂ ਆਈਆਂ, ਲੇਕਿਨ ਇਸ ਤਰ੍ਹਾਂ ਦੀ ਸਰਕਾਰ, ਲੋਕਾਂ ਨੇ ਬਦਲਾਵ ਚਾਹੇ, ਲੇਕਿਨ ਇਸ ਤਰ੍ਹਾਂ ਦਾ ਬਦਲਾਵ ਉਹਨਾਂ ਨੂੰ ਨਹੀਂ ਚਾਹੀਦਾ। ਗੱਲਬਾਤ ਸੁਣਾਉਂਦੇ ਇਹਨਾਂ ਲੋਕਾਂ ਨਾਲ ਕੀ ਰੋਸ ਹੈਗਾ ਸਰਕਾਰਾਂ ਦੇ ਖਿਲਾਫ ਤੇ ਪ੍ਰਸ਼ਾਸਨ ਦੇ ਖਿਲਾਫ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਜੀਤ ਹੈ, ਬਲਜੀਤ ਰਾਜ ਹੈ ਜੀ।
ਕੀ ਗੱਲਬਾਤ ਹੋਈ ਹੈ? ਕਹਿੰਦੇ ਚੋਰੀ ਹੋਈ ਤੁਹਾਡੀ ਦੁਕਾਨ ਤੇ, ਕਿਹੜੀ ਜਗ੍ਹਾ ਹੈਗੀ ਹੈ ਤੇ ਕੀ ਚੋਰੀ ਹੋਇਆ?
ਇਹ ਸਾਡਾ ਕੀੜੀ ਅੱਡੇ ਦੁਕਾਨ ਹੈਗੀ ਹੈ ਜੀ ਇਲੈਕਟ੍ਰੀਸ਼ਨ ਦੀ। ਮੈਂ ਕੱਲ੍ਹ ਸਵੇਰੇ ਜਿੱਦਾਂ ਰੋਜ਼ ਦੀ ਤਰ੍ਹਾਂ 8:30 ਵਜੇ ਦੁਕਾਨ 'ਤੇ ਆਇਆ, ਅੱਗੇ ਦੇਖਿਆ ਤਾਲਾ ਟੁੱਟਿਆ ਸੀ, ਅੰਦਰੋਂ 8-9 ਬੈਟਰੀਆਂ ਦੀ ਚੋਰੀ ਹੋ ਗਈ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ 60 ਤੋਂ 70 ਹਜ਼ਾਰ ਦੇ ਵਿੱਚ ਵਿੱਚ ਨੁਕਸਾਨ ਹੋਇਆ ਜੀ।
ਕੋਈ ਸ਼ੱਕ ਸ਼ੁਕ ਕਿਸੇ ਤੇ?
ਸ਼ੱਕ ਕਿਸੇ 'ਤੇ ਨਹੀਂ, ਉਹ ਰਾਤ ਨੂੰ ਤਾਂ ਅਸੀਂ ਘਰ ਚੱਲ ਜਾਂਦੇ ਹਾਂ ਜੀ, ਸਵੇਰੇ ਜਿੱਦਾਂ ਆਇਆ ਤਾਂ ਅੱਗੇ ਚੋਰੀ ਹੋ ਗਈ ਸੀ, ਤਾਲਾ ਟੁੱਟੇ ਦਾ ਸੀ।
ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
ਕੰਪਲੇਨ ਕੀਤੀ ਹੈ ਜੀ ਤਾਰਾਗੜ੍ਹ ਪੁਲਿਸ 'ਚ ਥਾਣੇ ਜੀ।
ਉਸ ਤੋਂ ਬਾਅਦ ਕੋਈ ਕਾਰਵਾਈ?
ਕਾਰਵਾਈ ਮੌਕੇ 'ਤੇ ਮੁਲਾਜ਼ਮ ਆਇਆ ਸੀ, ਬਸ ਦੇਖ ਕੇ ਫੋਟੋ ਖਿੱਚ ਕੇ ਚੱਲ ਗਏ ਜੀ, ਅੱਗੇ ਤੋਂ ਕੋਈ ਕਾਰਵਾਈ ਨਹੀਂ ਹੋਈ ਜੀ।
ਪਹਿਲੇ ਵੀ ਤੁਹਾਡੇ ਨੇੜੇ ਕਾਫੀ ਚੋਰੀਆਂ ਹੋਈਆਂ, ਚਾਹੇ ਮੱਝਾਂ ਚੋਰੀ ਦੀ ਗੱਲ ਕਰ ਲਈਏ, ਚਾਹੇ ਕਰਿਆਨੇ ਦੀ ਦੁਕਾਨ ਦੀ ਗੱਲ ਕਰ ਲਈਏ, ਚੋਰੀਆਂ ਹੋਈਆਂ। ਕਿਆ ਅਜੇ ਤੱਕ ਚੋਰ ਫੜੇ ਗਏ?
ਅਜੇ ਤਾਂ ਕੋਈ ਨਹੀਂ ਜੀ, ਬਸ ਇੱਦਾਂ ਹੀ ਹੈ, ਨਿਊਜ਼ ਚੈਨਲ 'ਤੇ ਖਬਰਾਂ ਖੁਬਰਾਂ ਲਵਾਉਂਦੇ ਆ, ਅਜੇ ਤਾਂ ਕੋਈ ਪੁਲਿਸ ਨੇ ਐਕਸ਼ਨ ਕੋਈ ਨਹੀਂ ਲਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਚਲੋ ਮੌਕੇ 'ਤੇ ਜਿਹੜੇ ਚੋਰ ਫੜੇ ਜਾਏ ਅਤੇ ਮੌਕੇ 'ਤੇ ਜਿਹੜੀ ਸਾਡੀ ਭਰਪਾਈ ਕੀਤੀ ਜਾਏ ਜੀ।
ਕੁਝ ਹੀ ਦੂਰੀ ਤੇ ਤੁਹਾਡੇ ਪੁਲਿਸ ਦਾ ਨਾਕਾ ਵੀ ਹੈਗਾ, ਕਿਆ ਇੱਥੇ ਮੁਲਾਜ਼ਮ ਹੁੰਦੇ ਨੇ ਜਾਂ?
ਦੇਖੋ ਜੀ, ਦਿਨੇ ਦੇ ਮੁਲਾਜ਼ਮ ਹੁੰਦੇ ਆ, ਅਸੀਂ ਕੱਲ੍ਹ ਗਏ ਸੀਗੇ, ਉਹ ਕਹਿੰਦੇ ਰਾਤ ਨੂੰ ਮੁਲਾਜ਼ਮ ਕੋਈ ਨਹੀਂ ਹੈਗਾ ਡਿਊਟੀ 'ਤੇ ਜੀ।
ਬਾਈ, ਕੀ ਨਾਂ ਜੀ?
ਹਾਂਜੀ, ਮੇਰਾ ਨਾਂ ਜਨਕ ਰਾਜ ਹੈ ਜੀ, ਮਿੰਟੂ ਮਿਸਤਰੀ।
ਕੀ ਗੱਲਬਾਤ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਸਵੇਰੇ ਰੋਜ਼ ਜਿਸ ਵੇਲੇ ਦੁਕਾਨ ਖੋਲ੍ਹਦੇ ਹਾਂ ਅਸੀਂ ਸਵੇਰੇ, ਮੈਂ ਤਾਂ ਸਾਰੇ ਕੋਲ ਪਹਿਲਾਂ ਆਇਆ, ਦੁਕਾਨ ਖੋਲ੍ਹੀ ਆਪਣੀ ਮੈਂ, ਅਤੇ ਜਿਸ ਵੇਲੇ ਆਇਆ 8:30 ਵਜੇ ਨਾਲ ਕਾਕਾ ਆਇਆ ਦੁਕਾਨ 'ਤੇ, ਇਹਨੇ ਦੁਕਾਨ ਖੋਲ੍ਹੀ ਤੇ ਇਹਨੇ ਮੈਨੂੰ ਆਵਾਜ਼ ਮਾਰੀ ਆ, ਭਾਜੀ ਮਿੰਟ ਭਾਜੀ ਇੱਧਰ ਆਓ, ਦੇਖੋ ਇਹਦੇ ਤਾਲਾ ਟੁੱਟ ਗਿਆ ਹੈ। ਜਿਸ ਵੇਲੇ ਮੈਂ ਇੱਥੇ ਆਇਆ, ਦੇਖਿਆ ਤਾਲਾ ਟੁੱਟਿਆ ਸੀ। ਅਸੀਂ ਦੁਕਾਨ ਖੁਲ੍ਹਾਈ ਇਹਦੇ ਕੋਲੋਂ, ਦੁਕਾਨ ਖੁਲ੍ਹਾ ਕੇ ਦੇਖਿਆ ਅੰਦਰ ਬੈਟਰੀਆਂ ਅੰਦਰ ਸਾਰੀਆਂ ਸਾਰੀਆਂ ਬੈਟਰੀਆਂ ਅੰਦਰ, ਇੱਕ ਵੀ ਨਹੀਂ ਸੀ ਰਹੀ ਬੈਟਰੀ ਅੰਦਰ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਬੈਟਰੀ ਬੂਟਰੀ ਕੋਈ ਵੀ ਨਹੀਂ ਸੀ। ਫਿਰ ਅਸੀਂ ਬਾਕੀ ਮੁੰਡਿਆਂ ਨੂੰ ਫੋਨ ਕੀਤਾ, ਸਾਰੇ ਜਣੇ ਆਏ। ਫਿਰ ਅਸੀਂ ਉਸ ਵੇਲੇ ਗਏ ਅਸੀਂ ਥਾਣੇ, ਥਾਣੇ ਜਾ ਕੇ ਕੰਪਲੇਨ ਕੰਪਲੂਨ ਲਿਖਾਈ ਉੱਥੇ ਜਾ ਕੇ। ਹੁਣ ਇਹ ਦੇਖੋ ਨਾ, ਲਾਗੇ ਸਾਡੇ ਨਾਕਾ ਵੀ ਹੈਗਾ ਇੱਥੇ, ਠੀਕ ਹੈ ਜੀ। ਇੱਥੇ ਨਾਕੇ 'ਤੇ ਕੋਈ ਇੰਨੀਆਂ ਚੋਰੀਆਂ ਹੋਏ ਕਰਦੀਆਂ ਨੇ। ਇੱਥੇ ਅੱਡੇ ਦੇ ਵਿੱਚ ਵੀ ਪਹਿਲਾਂ ਚੋਰੀਆਂ ਹੋਈਆਂ ਨੇ। ਪਰਸੋਂ ਨਾਲ ਹੀ ਦਿਨੇ ਇੱਕ ਪਿੰਡ ਦੇ ਵਿੱਚੋਂ ਮੋਟਰਸਾਈਕਲ ਦਿਨੇ ਚੁਕੋ ਗਿਆ 11 ਵਜੇ ਨਵਾਂ।
ਕੀ ਲੱਗਦਾ, ਕੀ ਕਾਰਨ ਹੈਗਾ ਇਦਾਂ ਦੀ ਜਿਹੜੀ ਵਾਰਦਾਤ?
ਇਹ ਭਾਜੀ ਇਹ ਜਿਹੜਾ ਨਸ਼ਾ ਹੀ ਹੈ, ਕਿਉਂਕਿ ਚੋਰੀ ਜਿਹਨੇ ਕਰਨੀ ਨਸ਼ੇ ਵਾਲੇ ਬੰਦੇ ਨੇ ਕਰਨੀ ਚੋਰੀ ਹੁਣ।
ਪਰ ਸਰਕਾਰ ਤੇ ਕਹਿ ਰਹੀ ਹੈ, ਪ੍ਰਸ਼ਾਸਨ ਕਹਿ ਰਿਹਾ ਆਪਾਂ ਨਸ਼ਾ ਜੜ੍ਹ ਤੋਂ ਖਤਮ ਕਰ ਰਹੇ ਹਾਂ, ਕਰ ਵੀ ਦਿੱਤਾ।
ਤੇ ਫਿਰ ਇਹ ਚੋਰੀ ਕੌਣ ਕਰਦਾ ਫਿਰ? ਇਹ ਵੀ ਚੀਜ਼ ਹੈ ਨਾ।
ਕੀ ਮੰਗ ਕਰਦੇ ਹੋ?
ਅਸੀਂ ਹੁਣ ਇਹੀ ਮੰਗ ਕਰਦੇ ਹਾਂ ਵੀ ਹੁਣ ਜਿਹੜੀ ਚੋਰੀ ਹੋ ਰਹੀ ਹੈ, ਚੋਰਾਂ ਦੇ ਖਿਲਾਫ ਕੋਈ ਐਕਸ਼ਨ ਲਿਆ ਜਾਏ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਮੈਂ ਕੀੜੀ ਅੱਡੇ 'ਤੇ ਮੇਰੀ ਦੁਕਾਨ ਹੈ, ਪਿੰਡ ਮੇਰਾ ਕੀੜੀ ਹੈ।
ਕੀੜੀ ਦੇ ਵਿੱਚ ਕਾਫੀ ਵਾਰਦਾਤਾਂ ਹੋ ਚੁੱਕੀਆਂ, ਪਹਿਲੇ ਵੀ ਚੋਰੀਆਂ ਵੀ ਹੋਈਆਂ, ਹੁਣ ਵੀ ਚੋਰੀ ਹੋਈ ਹੈ, ਨਾਲ ਹੀ ਨਾਕਾ ਵੀ ਹੈਗਾ ਪੁਲਿਸ ਦਾ।
ਜੀ। ਜੀ ਜੀ।
ਇਹਨਾਂ ਲੋਕਾਂ ਦਾ ਕਹਿਣਾ ਵੀ ਕੋਈ ਕਾਰਵਾਈ ਨਹੀਂ ਹੁੰਦੀ।
ਕਾਰਵਾਈ ਜੀ ਪੁਲਿਸ ਤੇ ਸੁਣਦੀ ਕਿਸੇ ਦੀ ਨਹੀਂ ਹੈਗੀ ਹੈ। ਅਤੇ ਅਜੇ ਸਾਡੇ ਪਿੰਡ ਵੀ ਪਰਸੋਂ ਕਿਸੇ ਕਿਸੇ ਦੇ ਸਾਡੇ ਪਿੰਡ ਦੇ ਮੁੰਡੇ ਦਾ ਘਰ ਦੇ ਬਾਹਰ ਤੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਉਹਨੇ ਵੀ ਵਿਚਾਰੇ ਕੰਪਲੇਂਟ ਕੀਤੀ, ਉਹਦਾ ਵੀ ਕੁਛ ਨਹੀਂ ਬਣਿਆ। ਕੱਲ੍ਹ ਇੱਥੇ ਮੁੰਡਾ ਬੈਟਰੀਆਂ ਵਾਲਾ ਸੀ, ਉਹਦੀਆਂ ਬੈਟਰੀਆਂ ਘਰੋਂ ਦੁਕਾਨ ਅੰਦਰੋਂ ਚੋਰੀ ਹੋ ਗਈਆਂ। 5-7 ਦਿਨ ਪਹਿਲਾਂ ਮੇਰੇ ਇੱਥੇ ਆ ਕੇ ਹਮਲਾ ਕਰਤਾ ਸੀ ਮੇਰਾ, ਉਹਦੀ ਤੱਕ ਸੁਣਵਾਈ ਨਹੀਂ ਹੋਣ ਦੀ। ਪੁਲਿਸ ਤੇ ਕਿਸੇ ਦੀ ਸੁਣਦੀ ਨਹੀਂ ਹੈਗੀ, ਨਾ ਹੀ ਕੋਈ ਕੰਪਲੇਂਟ ਕਰਨ ਜਾਓ, ਕੋਈ ਗੱਲਬਾਤ ਕੁਛ ਨਹੀਂ ਹੈ। ਬਸ ਇਹੀ ਬੋਲਦੇ ਕੋਈ ਗੱਲ ਨਹੀਂ, ਕਾਰਵਾਈ ਕਰ ਰਹੇ ਹਾਂ। ਅਤੇ ਬਸ ਜ਼ਰੂਰੀ ਹੈ ਸਰਕਾਰ ਆਈ ਹੈ, ਇਹਨੇ ਬੇੜਾ ਗਰਕ ਕਰਕੇ ਰੱਖਤਾ। ਨਸ਼ੇ ਵੱਧ ਗਏ ਨੇ, ਚਿੱਟਿਆਂ ਵਾਲੇ ਵੱਧ ਗਏ ਨੇ, ਖੂਨ ਖਰਾਬੇ ਲੋਕੀ ਖੋਹ ਖੂਹਾਂ ਇੱਦਾਂ ਜ਼ਿਆਦਾ ਹੋ ਗਈ ਹੈ, ਲੁੱਟ ਮਾਰ ਜ਼ਿਆਦਾ ਹੋ ਗਈ ਹੈ। ਆਮ ਬੰਦੇ ਦਾ ਚੱਲਣਾ ਮੁਸ਼ਕਿਲ ਹੋ ਗਿਆ ਜੀ।
ਹਮਲੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤੁਹਾਡੇ ਤੋਂ ਹੋਇਆ ਇਹ ਹਮਲਾ?
ਜੀ, ਮੇਰੇ 'ਤੇ ਹਮਲਾ ਹੋਇਆ ਜੀ। ਉਹ ਵਾਇਰਲ ਵੀਡੀਓ ਹੋਈ, ਕਾਫੀ ਵੀਡੀਓ ਹੋਈ ਹੈ ਉਹ। ਅਤੇ ਬਸ ਉਹਨੇ ਬਸ ਐਂ ਪਰਚਾ ਬਣਾ ਤਾ। ਉਹ ਬੰਦੇ ਫਿਰ ਆਏ ਨਾ, ਫਿਰ ਇੱਥੇ ਧਮਕੀ ਦੇ ਕੇ ਗਏ ਨਾ, ਗੱਲਬਾਤ ਕਰਕੇ ਗਏ ਨਾ। ਫਿਰ ਉਹਨੇ ਫਿਰ ਅਸੀਂ ਕੰਪਲੇਂਟ ਕੀਤੀ ਹੈ, ਬਸ ਇਹੀ ਬੋਲਦੇ ਆ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਹਾਂ। ਦੋ ਵਾਰ ਫਿਰ ਆ ਗਏ ਨੇ, ਸਾਨੂੰ ਧਮਕੀ ਦੇ ਕੇ ਚੱਲ ਗਏ ਨੇ ਇੱਥੇ। ਅਤੇ ਇਹਦੇ ਤੋਂ ਉਮੀਦ ਕੀ ਕਰੀਏ ਪੁਲਿਸ ਵਾਲਿਆਂ ਕੋਲੋਂ? ਕੁਛ ਵੀ ਨਹੀਂ ਉਮੀਦ।
ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਹੈ ਜੀ, ਜਿਹੜੀ ਇਹ ਚੋਰੀਆਂ ਚਾਰੀਆਂ ਵੀ ਰੋਕਣ, ਸਾਡੇ ਜਿਹੜੇ ਹਮਲੇ ਹੋਣ ਡੇ ਇਹਦਾ ਥੋੜ੍ਹਾ ਹੁੰਦਾ ਜਿਹੜਾ ਸਾਡੇ ਪਰ ਅਸੀਂ ਕੰਪਲੇਂਟ ਕੀਤੀ ਹੈ ਉਹਦੇ ਪਰ ਐਕਸ਼ਨ ਹੋਵੇ, ਉਹਦੇ ਪਰ ਐਕਸ਼ਨ ਵੀ ਕੁਛ ਨਹੀਂ ਕਰ ਰਹੇ।
ਤੇ ਪੁਲਿਸ ਤੇ ਕਹਿ ਰਹੀ ਆਪਾਂ ਕਾਫੀ ਸਖਤੀ ਕੀਤੀ ਹੈ, ਨਸ਼ਿਆਂ ਦਾ ਵੀ ਠੱਲ ਪਾ ਰਹੇ ਹਾਂ, ਚੋਰੀ ਦੇ ਵੀ ਠੱਲ ਪਾ ਰਹੇ ਹਾਂ।
ਇਹ ਕਾਗਜ਼ ਕਾਰਵਾਈ ਤੇ ਜੋ ਮਰਜ਼ੀ ਕਰ ਲਓ, ਗਰਾਊਂਡ 'ਤੇ ਆਉਣਾ ਹੋਏ ਤਾਂ ਪਤਾ ਚੱਲੇ, ਗਰਾਊਂਡ 'ਤੇ ਕੁਛ ਵੀ ਨਹੀਂ ਹੈ, ਜ਼ੀਰੋ ਹੈ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ੇਖਰ ਸ਼ਰਮਾ ਜੀ।
ਸ਼ੇਖਰ ਜੀ, ਤੁਹਾਡੀ ਵੀ ਦੁਕਾਨ ਇੱਥੇ ਹੈਗੀ ਹੈ?
ਹਾਂਜੀ, ਤੇ ਨਾਲ ਹੀ ਹੈ ਜੀ ਮੇਰੀ ਮੋਟਰਾਂ ਦੀ ਦੁਕਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕਾਫੀ ਚੋਰੀਆਂ ਹੋਈਆਂ ਨੇ, ਹੁਣ ਵੀ ਚੋਰੀ ਹੋਈ ਹੈ, ਲੋਕਾਂ 'ਚ ਰੋਸ਼ ਆ ਪ੍ਰਸ਼ਾਸਨ ਦੇ ਪ੍ਰਤੀ ਤੇ ਸਰਕਾਰ ਦੇ ਪ੍ਰਤੀ।
ਅਸ਼ੋਕ ਜੀ, ਪਿੱਛੇ ਜੀ ਨਾ ਮੇਰੇ ਵੀ ਸ਼ਟਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਚਲੋ ਬਚ ਗਏ, ਮਹਾਰਾਣੀ ਨੇ ਹੱਥ ਦੇ ਕੇ ਬਚਾ ਲਿਆ। ਕੱਲ੍ਹ ਇੱਥੇ ਸਾਡਾ ਮੁੰਡਾ ਹੈਗਾ ਕਾਕਾ, ਬੈਟਰੀਆਂ ਵਾਲਾ, ਗਰੀਬ ਬੰਦਾ, ਬੈਟਰੀਆਂ ਬੂਟਰੀਆਂ ਚਾਰਜ ਕਰਕੇ ਆਪਣਾ ਰੋਟੀ ਰੋਜੀ ਚਲਾਉਂਦਾ, ਉਹਦੇ ਵੀ ਕੱਲ੍ਹ ਚੋਰੀ ਹੋ ਗਈ ਹੈ। ਅਸੀਂ ਜਿਸ ਦੁਕਾਨ 'ਤੇ ਬੈਠੇ ਦੇ ਹਾਂ, ਇਹਦੇ ਉੱਤੇ ਭਾਜੀ ਉੱਤੇ ਵੀ ਹਮਲਾ ਹੋਇਆ, ਕੋਈ 15-20 ਦਿਨ ਹੋ ਗਿਆ ਇਹਦੇ 'ਤੇ ਵੀ ਹਮਲਾ ਹੋਇਆ। ਅਤੇ ਸਮਝ ਨਹੀਂ ਆ ਰਹੀ ਜੀ ਇਹ ਬਣ ਕੀ ਰਿਹਾ ਹੈ, ਕਿ ਇਹ ਕੀ ਵਾਰਦਾਤਾਂ ਹੋ ਰਹੀਆਂ। ਪੁਲਿਸ ਨੂੰ ਇਹਦੇ 'ਤੇ ਨਕੇਲ ਕੱਸਣੀ ਚਾਹੀਦੀ ਹੈ ਕਿ ਗਰੀਬ ਬੰਦਿਆਂ ਦਾ ਜੇ ਇੱਦਾਂ ਹੀ ਚੋਰੀਆਂ ਚਕਾਰੀਆਂ ਹੁੰਦੀਆਂ ਰਹੀਆਂ ਤਾਂ ਉਹਦਿਆਂ 'ਤੇ ਰਾਸਾਂ ਖਤਮ ਹੋ ਜਾਣਗੀਆਂ। ਲੋਕਾਂ ਦੀਆਂ ਬੈਟਰੀਆਂ ਠੀਕ ਕਰਦਾ, ਅਸੀਂ ਮਾੜਾ ਮੋਟਾ ਮੋਟਰਾਂ ਦਾ ਕੰਮ ਕਰੀਦਾ ਲੋਕਾਂ ਦੀਆਂ, ਅਤੇ ਜੇ ਉਹੀ ਚੋਰੀ ਹੋਈ ਕਿੱਥੋਂ ਅਸੀਂ ਭਰ ਕੇ ਦੇਣੀ ਹੈ ਜੀ।
ਇਹ ਲੋਕ ਕਹਿ ਰਹੇ ਨੇ ਕਿ ਪਹਿਲੇ ਵੀ ਸਰਕਾਰਾਂ ਆਈਆਂ, ਪਰ ਜਿਹੜੀ ਹੁਣ ਮੌਜੂਦਾ ਸਰਕਾਰ ਉਹਦੇ ਟਾਈਮ 'ਤੇ ਕਾਫੀ ਜਿਹੜਾ ਕ੍ਰਾਈਮ ਵਧਿਆ ਜਾਂ ਨਸ਼ੇ ਵਧੇ ਨੇ, ਕੁਛ ਇਸ ਤਰ੍ਹਾਂ ਦਾ ਲੱਗਦਾ?
ਲੋਕਾਂ ਨੇ ਬਦਲਾਵ ਲਿਆਉਣਾ ਸੀ ਜੀ, ਇਹ ਬਦਲਾਵ ਹੈ, ਇਹ ਬਦਲਾਵ ਹੈ ਜੀ, ਪਰ ਇਹੋ ਜਿਹਾ ਬਦਲਾਵ ਨਹੀਂ ਚਾਹੀਦਾ। ਇਹ ਬਦਲਾਵ ਹੈ ਜੀ, ਲੋਕਾਂ ਨੇ ਬਦਲਾਵ ਲਿਆਉਣਾ ਸੀ ਨਾ, ਇਹ ਬਦਲਾਵ ਲਿਆਂਦਾ ਉਹਨਾਂ ਨੇ ਅਤੇ ਬਦਲਾਵ ਭੁਗਤ ਰਹੇ ਨਾ ਲੋਕ।
ਪਰ ਸਰਕਾਰ ਵੀ ਕਹਿ ਰਹੀ ਆਪਾਂ ਕਾਰਵਾਈ ਕਰਨ ਦੇ ਹਾਂ, ਪ੍ਰਸ਼ਾਸਨ ਵੀ ਕਹਿ ਰਿਹਾ ਕਿ ਆਪਾਂ ਕਾਫੀ ਸਖਤੀ ਕੀਤੀ ਹੈ, ਬੰਦੇ ਫੜ ਕੇ ਜੇਲ੍ਹਾਂ 'ਚ ਦੇਣ ਦੇ ਹਾਂ, ਫਿਰ
ਭਾਜੀ ਕੀ ਕਹਿ ਸਕਦੇ ਅਸੀਂ ਜੀ ਹੁਣ? ਗਰਾਊਂਡ 'ਤੇ ਆਓ, ਜ਼ੀਰੋ ਗਰਾਊਂਡ ਰਿਪੋਰਟ 'ਤੇ ਆਓ, ਤੁਹਾਨੂੰ ਫਿਰ ਪਤਾ ਲੱਗੇ ਕਿ ਕੀ ਹੋ ਰਿਹਾ। ਸ਼ਾਮ ਨੂੰ ਅਸੀਂ ਜਲਦੀ ਘਰ ਚੱਲ ਜਾਂਦੇ ਹਾਂ ਜੀ, 7 ਵਜੇ ਅਸੀਂ ਦੁਕਾਨਾਂ ਬੰਦ ਕਰ ਦੇਣੀਆਂ। 7 ਵਜੇ ਸਾਡੀ ਮਾਰਕੀਟ, 7:30 ਵਜੇ ਤੱਕ ਸਾਰੀ ਮਾਰਕੀਟ ਬੰਦ ਹੋ ਜਾਂਦੀ ਹੈ।
ਕੀ ਕਾਰਨ?
ਕਾਰਨ ਇਹੋ ਡਰ ਲੱਗਦਾ ਮਹਾਰਾਜ ਕੋਈ ਰਸਤੇ 'ਚ ਨਾ ਕੋਈ ਸੱਟ ਕਰਾ ਜੇ। ਅਸੀਂ ਤਾਂ ਟਾਈਮ ਸਿਰ ਘਰ ਚੱਲ ਜਾਂਦੇ ਹਾਂ, ਘਰ ਸਾਡੇ ਸੁਜਾਨਪੁਰ ਹੈ ਜੀ, ਅਤੇ ਘਰਦਿਆਂ ਨੇ ਵੀ ਕਿਹਾ ਕਿ ਟਾਈਮ ਸਿਰ ਹੀ ਘਰ ਆ ਜਾਇਆ ਕਰੋ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਕੋਲੋਂ ਇਹੋ ਹੀ ਹੈ ਜੀ ਕਿ ਇਹਦੇ 'ਤੇ ਨਕੇਲ ਕੱਸੋ ਅਤੇ ਇਹਨਾਂ ਨੂੰ ਫੜੋ, ਦੋਸ਼ੀਆਂ ਨੂੰ ਫੜੋ।